ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਪਿੰਡ ਵਾਲਿਆਂ ਨੂੰ। ਤੇ ਬਾਈ ਜੀ, ਜੋ ਆਪਾਂ ਫੁੱਟਬਾਲ ਕਲੱਬ ਦਾ ਸੁਪਨਾ ਸੀਗਾ ਵੀ ਆਪਾਂ ਗਰਾਊਂਡ ਦੇ ਵਿੱਚ ਲਾਈਟਾਂ ਲਾਉਣੀਆਂ, ਤੇ ਅੱਜ ਆਪਣਾ ਕੰਮ ਸਾਰੇ NRI ਵੀਰ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਨੇਪਰੇ ਚੜ ਰਿਹਾ ਤੇ ਆਹ ਲਾਈਟਾਂ ਲਾ ਰਹੇ ਆ ਆਪਾਂ, ਤੇ ਆਪਣੇ ਸਰਪੰਚ ਸਾਹਿਬ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜੋ ਪਿੰਡ ਵਾਲਿਆਂ ਨਾਲ ਤੇ NRI ਵੀਰਾਂ ਨਾਲ ਵਾਅਦਾ ਕੀਤਾ ਸੀਗਾ ਵੀ ਅਸੀਂ ਵੀ ਟੂਰਨਾਮੈਂਟ ਤੋਂ ਬਾਅਦ ਚ ਵੀ ਇਹ ਲਾਈਟਾਂ ਲਵਾਵਾਂਗੇ ਬਹੁਤ ਜਲਦੀ, ਵੀ ਵਿਸਾਖੀ ਆਉਂਦੀ ਜਾਂਦੀ ਹੈ, ਵਿਸਾਖੀ ਦੇ ਵੀ ਟੂਰਨਾਮੈਂਟ ਵੀ ਸਾਨੂੰ ਜਾਣੀ ਹੈਗਾ ਵੀ ਇੱਕ ਦੋ ਟੀਮਾਂ ਲਿਆ ਕੇ ਰਾਤ ਨੂੰ ਖਿਡਾਵਾਂਗੇ। ਵੱਧ ਤੋਂ ਵੱਧ ਵੀ ਐਤਕੀ ਮੇਲਾ ਅਸੀਂ ਮਨਾਉਣਾ ਚਾਹੁੰਦੇ ਆ ਵੀ ਇੱਥੇ ਮਨਾਇਆ ਜਾਵੇ ਐਤਕੀ, ਵੀ ਕੋਈ ਗਾਉਣ ਵਾਲੇ ਕੋਈ ਹੋਰ ਵੀ ਆ ਉਹ ਇੱਥੇ ਲੈ ਕੇ ਆ ਸਕੀਏ, ਕਿਉਂਕਿ ਐਤਕੀ ਸਾਨੂੰ ਬੜੀ ਖੁਸ਼ੀ ਹੋਈ ਆ ਜੋ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਉਹ ਪੂਰਾ ਕਰਕੇ, ਤੇ ਸਾਨੂੰ ਹੁਣ ਇੰਨਾ ਲੱਗਦਾ ਵੀ ਗਾਂਹ ਨੂੰ ਹੌਸਲਾ ਹੋ ਗਿਆ, ਅਸੀਂ ਹੋਰ ਵੀ ਗਰਾਊਂਡ ਲਈ ਸਟੇਡੀਅਮ ਦਾ NRI ਵੀਰਾਂ ਨਾਲ ਰਲ ਕੇ ਤੇ ਪਿੰਡ ਵਾਲੇ ਸਹਿਯੋਗ ਕਰ ਦੇਣਗੇ ਸਾਨੂੰ ਸਾਰੇ, ਤੇ ਅਸੀਂ ਵੱਧ ਤੋਂ ਵੱਧ ਕੰਮ ਚੜ- ਕਰਾਂਗੇ। ਜਿੰਨੇ ਤੁਹਾਡੇ ਪੈਸੇ ਆਏ ਆ ਸਾਰਿਆਂ ਦੇ ਐਨ ਵਧੀਆ ਥਾਂ ਤੇ ਲੱਗੇ ਆ। ਗਾਂਹ ਨੂੰ ਵੀ ਅਸੀਂ ਉਮੀਦ ਕਰਦੇ ਹਾਂ, ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰੋ। ਬਾਈ ਗੁਰਚਰਨ ਜੀ ਦੱਸੋਗੇ ਕਿ
ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਸਰਪੰਚ ਸਾਹਿਬ ਨੇ ਦੱਸ ਹੀ ਦਿੱਤਾ ਕਿ ਗਰਾਊਂਡ ਵਾਸਤੇ ਤੁਹਾਡੇ ਨਾਲ ਜਿਹੜੇ ਵਾਅਦੇ ਕੀਤੇ ਸੀਗੇ, ਉਹ ਵਾਅਦੇ ਨੂੰ ਅੱਜ ਅਸੀਂ ਪੂਰਾ ਕਰਨ ਜਾ ਰਹੇ ਹਾਂ। ਭਾਵੇਂ ਕਿ ਲੋਕਾਂ ਦਾ ਬਹੁਤ ਚਿਰ ਦਾ ਸੁਪਨਾ ਸੀ ਕਿ ਗਰਾਊਂਡਾਂ ਵਿੱਚ ਲਾਈਟਾਂ ਹੋਣ ਸੈਰ ਕਰਨ ਵਾਸਤੇ। ਆਪਾਂ ਨੂੰ ਪਤਾ ਹੀ ਹੈ ਕਿ ਜਗ੍ਹਾ ਬਹੁਤ ਘੱਟ ਆ, ਲਾਈਟਾਂ ਦੇ ਪ੍ਰਬੰਧ ਨਹੀਂ ਸੀਗੇ। ਅੱਜ ਲਾਈਟਾਂ ਦੇ ਜਿਹੜੇ ਪ੍ਰਬੰਧ ਸੰਪੂਰਨ ਹੋ ਚੁੱਕੇ ਆ। ਵਿਸਾਖੀ ਤੇ ਇਹ ਟੂਰਨਾ।